ਫਰੈਂਡਸ, ਵੇਟ ਖਤਮ ਹੋ ਚੁੱਕੀ ਹੈ ਜੀ। ਪੰਜਾਬ ਪੁਲਿਸ ਚ Constable ਦੀਆਂ ਪੋਸਟਾਂ ਦੇ ਲਈ ਅਪਲਾਈ ਕਰਨ ਲਈ ਲਿੰਕ ਆ ਚੁੱਕਿਆ ਹੈ। ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਾ ਦਾਂਗੇ, ਉਥੋਂ ਲਿੰਕ ਤੋਂ ਤੁਸੀਂ ਕਲਿੱਕ ਕਰਕੇ ਅਪਲਾਈ ਕਰ ਸਕਦੇ ਹੋ। ਜੇਕਰ ਅਪਲਾਈ ਕਰਨ 'ਚ ਕੋਈ ਦਿੱਕਤ ਆ ਰਹੀ ਹੈ ਤਾਂ ਕਮੈਂਟ ਜ਼ਰੂਰ ਕਰ ਦਿਓ। ਪੂਰੀ ਫੁੱਲ ਵੀਡੀਓ ਆਪਾਂ Info About All Tech channel ਤੇ ਪ੍ਰੋਵਾਈਡ ਕਰਾ ਦਾਂਗੇ। Info About All Government Job channel ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ। Info About All Tech channel ਨੂੰ ਵੀ ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜਾਣਗੇ। ਉਸ ਲਿੰਕ ਤੇ ਤੁਸੀਂ ਫੋਲੋ ਕਰਕੇ। ਦੂਸਰਾ ਚੈਨਲ ਆਪਣਾ ਜੀ ਟੇਸਟ ਐਂਡ ਟਰੈਵਲ, ਨਵਾਂ ਚੈਨਲ ਹੈ। ਰੈਸਪੀਜ਼ ਵਾਲੀਆਂ ਵੀਡੀਓ ਸਾਰੀਆਂ ਤੁਹਾਨੂੰ ਇਸੇ ਚੈਨਲ ਤੇ ਮਿਲਣਗੀਆਂ। ਪਲੀਜ਼ ਉਸ ਚੈਨਲ ਨੂੰ ਵੀ ਸਾਰਿਆਂ ਨੇ ਸਬਸਕ੍ਰਾਈਬ ਕਰਨਾ। ਲਿੰਕ ਕੋਈ ਵੀ ਪੈਂਡਿੰਗ ਨਾ ਰਹੇ, ਸਾਰੇ ਲਿੰਕ ਤੁਸੀਂ ਫੋਲੋ ਕਰ ਲੈਣੇ। ਜੇਕਰ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਲਿਓ। ਕਲਰਕ ਤੇ ਸੀਨੀਅਰ ਅਸਿਸਟੈਂਟ ਕਮ ਇੰਸਪੈਕਟਰ ਦੀਆਂ ਪੋਸਟਸ ਵੀ ਜਿਹੜੇ ਕੈਂਡੀਡੇਟ ਰਹਿ ਗਏ, ਉਹ ਵੀ ਅਪਲਾਈ ਜ਼ਰੂਰ ਕਰ ਦਿਓ ਜੀ। ਜੇਕਰ ਕੁਝ ਨਹੀਂ ਪਤਾ ਚੱਲਦਾ ਤਾਂ ਆਪਾਂ ਟੈਕਨੀਕਲ ਵੀਡੀਓ, ਆਨਲਾਈਨ ਅਪਲਾਈ ਕਿਵੇਂ ਕਰਨਾ, ਕੋਈ ਦਿੱਕਤ ਆ ਰਹੀ ਹੈ ਤਾਂ ਆਪਾਂ Info About All Tech channel ਤੇ ਪਾਵਾਂਗੇ। Info About All Government Job ਦੇ ਹੋਮ ਪੇਜ ਤੇ Info About All Tech channel ਮਿਲ ਜਾਏਗਾ ਤੁਹਾਨੂੰ, ਉਹਨੂੰ ਵੀ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੰਨਾ ਕਰਨ ਦੇ ਨਾਲ ਮੋਟੀਵੇਸ਼ਨ ਹੈ ਜਿਹੜੀ ਉਹ ਮਿਲਦੀ ਰਹਿੰਦੀ ਹੈ। ਠੀਕ ਹੈ ਜੀ। ਇਹ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਪ੍ਰੋਵਾਈਡ ਕਰਾ ਦਿੰਦੇ ਆ। ਜੇਕਰ ਸ਼ਾਰਟ 'ਚ ਵੀਡੀਓ ਦੇਖ ਰਹੇ ਹੋ ਤਾਂ ਫੁੱਲ ਵੀਡੀਓ ਦੇ ਨੀਚੇ ਡਿਸਕ੍ਰਿਪਸ਼ਨ 'ਚ ਲਿੰਕ ਮਿਲ ਜਾਏਗਾ ਤੁਹਾਨੂੰ। ਕਲੀਅਰ ਹੈ ਜੀ? ਇੰਨਾ ਕਹਿੰਦੇ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਲ ਦਾ ਬੈਸਟ। ਫਟਾਫਟ ਹੈ ਜਿਹੜਾ ਆਪਣਾ ਅਪਲਾਈ ਕਰ ਲਓ। ਜੇਕਰ ਕੋਈ ਵੀ ਦਿੱਕਤ ਹੁੰਦੀ ਹੈ ਤਾਂ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਆ ਜੀ ਹੋਰ ਅਪਡੇਟ ਨਾਲ, ਤਦ ਤੱਕ ਲਈ be safe, stay connected, bye bye.